ਅੱਜ ਦਾ ਮਸਲਾ ਕੀ ਹੈ ਜਥੇਦਾਰ ਜੀ?
ਮਸਲਾ ਇਹ ਹੈ ਜੀ, ਅੱਜ ਦਾ ਸੰਗਰੂਰ ਦੇ ਵਿੱਚ ਹਰਕਿਸ਼ਨਪੁਰਾ ਪਿੰਡ ਦੇ ਵਿੱਚ ਬਕਾਇਦਾ ਤੌਰ ਦੇ ਉੱਤੇ ਇੱਕ ਆਈ ਏ ਐਲ ਪ੍ਰਾਈਵੇਟ ਲਿਮਟਿਡ ਨਾਂ ਦੀ ਕੰਪਨੀ ਹੈ, ਜਿਹਦਾ ਕਰੋੜਾਂ ਦਾ, ਅਰਬਾਂ ਦਾ ਕਾਰੋਬਾਰ ਹੈ, ਲੇਕਿਨ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਉੱਥੇ ਕਾਮੇ ਨੇ ਜਿਹੜੇ ਉਹ ਕੰਮ ਕਰਦੇ ਨੇ। ਜਦੋਂ ਸਾਡੇ ਇਲਾਕੇ ਦੀ ਜ਼ਮੀਨ ਲਈ ਇਹਨਾਂ ਨੇ, ਬਕਾਇਦਾ ਤੌਰ ਤੇ ਇੱਕ ਐਗਰੀਮੈਂਟ ਹੋਇਆ ਵੀ ਸੱਠ ਚਾਲੀ ਦੀ ਰੇਸ਼ੋ ਜਾਂ ਕਿ ਇਸ ਤੋਂ ਥੋੜਾ ਬਹੁਤ ਇੱਕ ਅੱਧਾ ਪਰਸੈਂਟ ਇੱਧਰ ਉੱਧਰ, ਇਹ ਇੱਕ ਬਣਿਆ ਹੋਇਆ ਗਵਰਨਮੈਂਟ ਐਕਟ ਹੈਗਾ, ਫੈਕਟਰੀ ਐਕਟ ਹੈ, ਉਹ ਫੈਕਟਰੀ ਐਕਟ ਦੇ ਮੁਤਾਬਕ ਸਾਡੇ ਇਲਾਕੇ ਦੇ ਲੋਕਾਂ ਨੂੰ ਜੌਬ ਦੇਣੀ ਬਣਦੀ ਹੈ। ਲੇਕਿਨ ਇਹਨਾਂ ਨੇ ਸਾਡੇ ਇਲਾਕੇ ਦੇ ਲੋਕਾਂ ਨੂੰ ਜੌਬ ਦੇਣ ਦੀ ਥਾਂ ਤੇ ਸਾਡੇ ਇਲਾਕੇ ਦੇ ਜਿਹੜੇ ਨੌਜਵਾਨ ਸਕਿਲਡ ਲੇਬਰ ਹੈ, ਜਿਹੜੀ ਬਕਾਇਦਾ ਤੌਰ ਤੇ ਚੰਗੇ ਕਾਮੇ ਨੇ ਜਿਹੜੇ, ਉਹਨਾਂ ਨੂੰ ਅੱਜ ਬਾਹਰ ਕੱਢ ਕੇ ਅੱਸੀ ਨੱਬੇ ਬੈਠੇ ਨੇ ਇੱਥੇ ਤੇ ਸੌ ਡੇਢ ਸੌ ਨੂੰ ਹੋਰ ਕੱਢਣ ਦੀ ਤਿਆਰੀ ਹੈ। ਅਸੀਂ ਕਿਸੇ ਵੀ ਕੀਮਤ ਦੇ ਉੱਤੇ ਅਸੀਂ ਇਹ ਬਰਦਾਸ਼ਤ ਨਹੀਂ ਕਰਾਂਗੇ। ਫੈਕਟਰੀ ਨੇ ਜਿਹੜਾ ਵਾਅਦਾ ਕੀਤਾ ਸਾਡੇ ਨਾਲ ਸਾਡੀ ਜ਼ਮੀਨ ਲੈਣ ਵੇਲੇ, ਜਦੋਂ ਜ਼ਮੀਨ ਕੌਡੀਆਂ ਦੇ ਭਾਅ ਐਕਵਾਇਰ ਕਰਕੇ ਸਰਕਾਰ ਨੇ ਇਹਨਾਂ ਨੂੰ ਦਿੱਤੀ ਹੈ, ਤਾਂ ਸਾਡੇ ਕਾਮੇ ਇੱਥੇ ਕੰਮ ਨਾ ਕਰਨ, ਉਲਟਾ ਸਾਨੂੰ ਇਹ ਕੈਂਸਰ ਬਣ ਰਹੀ ਹੈ। ਇਹਨੇ ਬਕਾਇਦਾ ਤੌਰ ਦੇ ਉੱਤੇ ਇੱਕ ਬਹੁਤ ਵੱਡਾ ਇੱਕ ਸਕੈਂਡਲ ਨਿਕਲੂਗਾ ਜੇ ਇਹਦੀ ਜਾਂਚ ਕੀਤੀ ਜਾਵੇ। ਇਹਦਾ ਜਿਹੜਾ ਪਾਣੀ ਧਰਤੀ ਦੇ ਵਿੱਚ ਪਾਇਆ ਜਾ ਰਿਹਾ, ਸਾਡੇ ਇਲਾਕੇ ਦਾ ਪਾਣੀ ਪੋਲਿਊਟਡ ਹੋ ਰਿਹਾ, ਜਿਹਦੇ ਕਰਕੇ ਕੈਂਸਰ ਹੈ ਜਿਹੜਾ ਉਹ ਵੱਡੇ ਪੱਧਰ ਦੇ ਉੱਤੇ ਸਾਡੇ ਇਲਾਕੇ ਦੇ, ਸਾਡੇ ਇਹਨਾਂ ਪਿੰਡਾਂ ਦੇ ਵਿੱਚ ਫੈਲਣ ਦਾ ਖਦਸ਼ਾ ਬਣਿਆ ਹੋਇਆ। ਤੇ ਦੂਜਾ ਹਵਾ ਪੋਲਿਊਟਡ ਹੈ, ਜਦੋਂ ਕਿਧਰੇ ਇੱਕ ਪਾਸੇ ਨੂੰ ਹਵਾ ਜਾਂਦੀ ਹੈ ਤਾਂ ਫਸਲਾਂ ਬਰਬਾਦ ਕਰਕੇ ਰੱਖ ਦਿੰਦਾ ਜਿਹੜਾ ਇਹਦੇ ਵਿੱਚੋਂ ਧੂੰਆਂ ਨਿਕਲਦਾ। ਪਾਣੀ ਪੋਲਿਊਟਡ, ਧਰਤੀ ਪੋਲਿਊਟਡ ਸਾਡੀ ਤੇ ਸਾਡਾ ਵਾਤਾਵਰਨ ਪੋਲਿਊਟਡ, ਤੇ ਲੇਕਿਨ ਕੰਮ ਇਹ ਸਾਡੇ ਬਾਹਰ। ਫੈਕਟਰੀ ਅਸੀਂ ਕਾਹਦੇ ਲਈ ਲਾਈ ਹੈ? ਸਾਡੇ ਸਾਡੀ ਪ੍ਰਾਪਰਟੀ, ਸਾਡੀ ਜਾਇਦਾਦ ਕਾਹਦੇ ਲਈ ਖਰੀਦੀ ਹੈ? ਅਸੀਂ ਸਰਕਾਰ ਤੋਂ ਇਹ ਪੁੱਛਣਾ ਚਾਹੁੰਦੇ ਹਾਂ। ਜੇ ਸਰਕਾਰਾਂ ਇਹ ਕੁਝ ਨਹੀਂ ਕਰ ਸਕਦੀਆਂ ਤਾਂ ਸਰਕਾਰਾਂ ਹੱਥ ਖੜੇ ਕਰ ਦੇਣ ਤੇ ਲੋਕਾਂ ਨੇ ਆਪਣੇ ਆਪਣੇ ਹੱਕਾਂ ਦੇ ਲਈ ਲੜਾਈ ਸ਼ੁਰੂ ਕਰ ਦੇਣੀ ਹੈ।
ਮੰਗ ਕੀ ਹੈ ਜੀ?
ਸਾਡੀ ਮੰਗ ਹੈ ਜੀ ਵੀ ਬਕਾਇਦਾ ਤੌਰ ਤੇ ਇਹ ਕਾਮੇ ਨੇ ਜਿਹੜੇ ਬਹਾਲ ਕੀਤੇ ਜਾਣ ਤੇ ਸਾਡੇ ਇਲਾਕੇ ਦੇ ਜਿਹੜੇ ਬੇਰੁਜ਼ਗਾਰ ਨੌਜਵਾਨ ਫਿਰਦੇ ਆ, ਉਹਨਾਂ ਨੂੰ ਬਕਾਇਦਾ ਤੌਰ ਤੇ ਪਹਿਲ ਦੇ ਆਧਾਰ ਤੇ ਜਿਹੜੀ ਐਗਰੀਮੈਂਟ ਜ਼ਮੀਨ ਖਰੀਦਣ ਵੇਲੇ ਸਾਡੇ ਨਾਲ ਆਈ ਐਲ ਨੇ ਕੀਤਾ, ਉਹਦੇ ਮੁਤਾਬਕ ਸਾਡੇ ਇਲਾਕੇ ਦੇ ਨੌਜਵਾਨਾਂ ਨੂੰ, ਇਲਾਕੇ ਦੇ ਸਕਿਲਡ ਲੇਬਰ ਨੂੰ, ਅਕਾਲੇ ਇਲਾਕੇ ਦੇ ਬਕਾਇਦਾ ਜਿਹੜੇ ਇੰਜੀਨੀਅਰ ਵਿਹਲੇ ਫਿਰਦੇ ਨੇ, ਉਹਨਾਂ ਨੂੰ ਇੱਥੇ ਭਰਤੀ ਕੀਤਾ ਜਾਵੇ। ਬਾਹਰਲੇ ਸਟੇਟਾਂ ਤੋਂ ਲਿਆ ਕੇ ਕਿਉਂ ਇੱਥੇ ਭਰਤੀ ਕੀਤੇ ਜਾ ਰਹੇ ਨੇ? ਇੱਕ ਵੱਡਾ ਮੁੱਦਾ ਹੈ ਜੀ। ਸਾਡੀ ਮੰਗ ਹੈ ਕਿ ਵੀ ਜਿੰਨਾ ਚਿਰ ਇਹ ਅਸੀਂ ਆਪਦਾ ਹੱਕ ਹੈ ਜਿਹੜਾ ਪੰਜਾਬ ਦਾ, ਸਾਡੀ ਜ਼ਮੀਨ ਦੇਣ ਵੇਲੇ ਸਾਡੇ ਨਾਲ ਐਗਰੀਮੈਂਟ ਹੋਇਆ, ਉਹਨੂੰ ਪੂਰਨ ਲਾਉਣ।
ਅੱਜ ਮੰਗ ਪੱਤਰ ਦਿੱਤਾ ਜਾਂਦਾ।
ਅੱਜ ਅਸੀਂ ਐਸਡੀਐਮ ਸਾਹਿਬ ਨੂੰ ਮਾਨਯੋਗ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਜੀ ਦੇ ਨਾਲ ਸਾਰੇ ਕਾਮਿਆਂ ਦੀ ਤਰਫ ਤੋਂ, ਇਹ ਕਾਮਿਆਂ ਦੇ ਅਸੀਂ ਤੁਹਾਨੂੰ ਸਪੋਰਟ ਤੇ ਆਏ, ਇਹ ਕਾਮਿਆਂ ਦੀ ਤਰਫ ਤੋਂ ਮਾਨਯੋਗ ਮੁੱਖ ਮੰਤਰੀ ਪੰਜਾਬ ਦੇ ਨਾਂ ਇੱਕ ਮੰਗ ਪੱਤਰ ਦਿੱਤਾ ਜਾ ਰਿਹਾ, ਤਾਂ ਕਿ ਉਹਦੇ 'ਚ ਡਿਟੇਲ 'ਚ ਲਿਖਿਆ ਸੀ ਵੀ ਸਾਡਾ ਹੱਕ ਹੈ। ਅਸੀਂ ਹੱਕ ਮੰਗਣ ਦੇ ਲਈ ਡੈਮੋਕ੍ਰੈਟਿਕ ਤਰੀਕੇ ਦੇ ਨਾਲ ਅੱਜ ਅਸੀਂ ਗੇਟ ਤੇ ਬੈਠੇ ਨੇ। ਸੰਕੇਤਕ ਸਾਡਾ ਅੱਜ ਦਾ ਧਰਨਾ। ਇਸ ਤੋਂ ਬਾਅਦ ਤਾਂ ਵੱਡੀ ਇੱਕ ਇਨਸਾਫ ਰੈਲੀ ਕਰਾਂਗੇ। ਉਹ ਇਨਸਾਫ ਰੈਲੀ ਨਾਲੇ ਤਾਂ ਸਰਕਾਰ ਦੀਆਂ ਚੂਲਾਂ ਹਿਲਾ ਦੂ ਤੇ ਨਾਲੇ ਫੈਕਟਰੀ ਦੀਆਂ ਚੂਲਾਂ ਹਿਲਾ ਦੇਣੀਆਂ ਨੇ। ਜੇ ਉਹਦੇ 'ਚ ਕੋਈ ਗਲਤ ਰਿਜ਼ਲਟ ਨਿਕਲਦਾ ਤਾਂ ਉਹਦੀ ਜ਼ਿੰਮੇਵਾਰੀ ਪੰਜਾਬ ਸਰਕਾਰ ਦੀ ਤੇ ਫੈਕਟਰੀ ਮਾਲਕਾਂ ਦੀ ਹੋਊ।